ਹੋਸਟ ਨਵੀਨ ਵਰਮਾ ਔਰ ਪਿਛਲੇ ਅਸੀਂ ਤਿੰਨ ਪੁਸ਼ਤਾਂ ਤੋਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹਾਂ। ਉਸੇ ਵਿੱਚ ਅਸੀਂ ਇੱਕ ਫਰੂਟ ਚਟਨੀ ਬਣਾਈ ਸੀ ਔਰ ਤੁਹਾਡੇ ਨਾਲ ਵਾਅਦਾ ਸੀ ਕਿ ਅਸੀਂ ਸਿਰਫ ਟੈਸਟੀਮਨੀ ਹੀ ਦਿਖਾਇਆ ਕਰਾਂਗੇ, ਅਸੀਂ ਆਪਣੇ ਮੂੰਹ ਦਾ ਕੋਈ ਫਾਇਦਾ ਨਹੀਂ ਦੱਸਾਂਗੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਆਹ ਦੱਸਿਓ ਇਹਦੇ ਬਾਰੇ।
ਸਤਿ ਸ਼੍ਰੀ ਅਕਾਲ ਜੀ। ਇਹ ਜੀ ਮੈਂ 20 ਦਿਨ ਪਹਿਲਾਂ ਲੈ ਕੇ ਗਿਆ ਸੀ ਤੁਹਾਡੇ ਕੋਲੋਂ, 20-22 ਦਿਨ ਹੋ ਗਏ, ਤੇ ਮੈਂ ਖਾਧਾ ਅੱਧਾ ਅੱਧਾ, ਮੇਰੀ ਵਾਈਫ ਨੇ ਖਾਂਦੀ ਰਹੀ। ਤੇ ਮੈਂ ਆਪਰੇਸ਼ਨ ਕਰਾਇਆ ਸੀ ਹਰਨੀਆ ਦਾ, ਤੇ ਮੈਨੂੰ ਵੀਕਨੈਸ ਬਹੁਤ ਹੋਈ ਪਈ ਤੀ, ਮਤਲਬ ਤੁਰਿਆ ਨਹੀਂ ਜਾਂਦਾ ਸੀ, ਸਾਹ ਚੜ੍ਹਦਾ ਸੀ, ਪ੍ਰੋਬਲਮ ਆਉਂਦੀ ਤੀ, ਤੇ ਲੀਵਰ ਦੀ ਵੀ, ਪੇਟ ਫੁੱਲਿਆ ਰਹਿੰਦਾ ਸੀ, ਸੋਜਸ਼ ਆ ਜਾਂਦੀ ਤੀ। ਜਦ ਤੋਂ ਸਾਰੀਆਂ ਪ੍ਰੋਬਲਮਾਂ ਮੇਰੀਆਂ ਹੱਲ ਤਕਰੀਬਨ ਹੋਏ ਗਈਆਂ ਨੇ, ਤੇ ਹੁਣ ਮੈਨੂੰ ਕੋਈ ਕਮਜ਼ੋਰੀ ਕਿਸੇ ਕਿਸਮ ਦੀ ਫੀਲ ਨਹੀਂ ਹੋ ਰਹੀ। ਤੇ ਅੱਧੀ ਮੈਂ ਖਾਂਦਾ ਤੇ ਅੱਧੀ ਇਹ ਮੇਰੀ ਵਾਈਫ ਖਾਂਦੀ ਹੈ, ਤੇ ਬਾਕੀ ਇਹਨਾਂ ਨੂੰ ਵੀ ਤੁਸੀਂ ਪੁੱਛ ਸਕਦੇ ਹੋ। ਮੈਨੂੰ ਤਾਂ ਜਾਣੀ ਬਹੁਤ ਜ਼ਿਆਦਾ ਵਧੀਆ ਲੱਗਿਆ। ਮੈਂ ਹੁਣ ਇਹ ਜਦੋਂ ਕਿਲੋ ਪੂਰਾ ਹੋ ਗਿਆ, ਉਦੋਂ ਬਾਅਦ ਫੇਰ ਇੱਕ ਲੈ ਕੇ ਜਾਊਂਗਾ ਤੇ ਹੋਰ ਲਗਾਤਾਰ ਖਾਂਦਾ ਰਹੂੰਗਾ।
ਹਾਂਜੀ, ਮੇਰਾ ਨਾਮ ਸੁਖਵਿੰਦਰ ਕੌਰ ਹੈ ਤੇ ਮੈਂ ਇਹ ਪ੍ਰੋਡਕਟ ਪਿਛਲੇ 20 ਦਿਨਾਂ ਤੋਂ ਖਾ ਰਹੀ ਹਾਂ ਤੇ ਮੈਨੂੰ ਇਸ ਦਾ ਰਿਜ਼ਲਟ ਬਹੁਤ ਵਧੀਆ ਮਿਲਦਾ ਹੈ। ਜਿੱਦਾਂ ਮੇਰੀਆਂ ਲੱਤਾਂ ਨੂੰ ਕਮਜ਼ੋਰੀ ਹੁੰਦੀ ਸੀ, ਮੈਨੂੰ ਬਹੁਤ ਗੁੱਸਾ ਆਉਂਦਾ ਸੀ ਤੇ ਉਹ ਚੀਜ਼ ਤੋਂ ਮੈਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ ਤੇ ਮੈਨੂੰ ਇਸ ਪ੍ਰੋਡਕਟ ਨੇ ਬਹੁਤ ਜ਼ਿਆਦਾ ਫਾਇਦਾ ਦਿੱਤਾ ਹੈ। ਧੰਨਵਾਦ ਜੀ।
ਇਹਨਾਂ ਦੀ ਪਹਿਲੀ ਸ਼ਰਤ ਇਹ ਸੀਗੀ, ਇਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ, ਅਸੀਂ ਕੋਈ ਦਵਾਈ ਨਹੀਂ ਖਾਣੀ ਸੀ, ਡਾਕਟਰ ਕੋਲ ਨਹੀਂ ਆਉਣਾ, ਸਾਨੂੰ ਸਿਰਫ ਫੂਡ ਸਪਲੀਮੈਂਟ ਚਾਹੀਦਾ, ਉਹ ਵੀ ਸਾਡੇ ਮੁਲਕ ਦਾ ਬਣਿਆ ਹੋਇਆ। ਔਰ ਇਸੀ ਕੜੀ ਵਿੱਚ ਇਹ ਪ੍ਰੋਡਕਟ ਸਾਡਾ ਬਣਿਆ ਹੋਇਆ ਔਰ ਸਵਦੇਸ਼ੀ ਹੈ, ਇਹਦੇ 'ਚ ਕੋਈ ਕੈਮੀਕਲ ਨਹੀਂ, ਕੁਛ ਵੀ ਨਹੀਂ ਐਸਾ ਹੈ ਕਿ ਜਿਹੜਾ ਕੋਈ ਆਦਤ ਪਵੇ ਜਾਂ ਕੋਈ ਖਰਾਬ ਕਰੇਗਾ। ਔਰ ਰਿਜ਼ਲਟ ਖਾਂਦੇ ਸਾਰ ਫਸਟ ਡੇ ਤੋਂ ਪਤਾ ਲੱਗ ਜਾਂਦਾ। Thank you.